ਬੇਸ਼ੱਕ ਤੂੰ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਧਰਮੀ ਹਾਂ, ਸੰਗਤ ਕਰਦਾ, ਬਾਣੀ ਪੜ੍ਹਦਾ, ਸੇਵਾ ਕਰਦਾ, ਪਰ ਕਹਿੰਦੇ ਜੇ ਤੇਰੀ ਸੋਚ ਦੇ ਵਿੱਚ ਤਬਦੀਲੀ ਨਹੀਂ ਆਈ, ਨਿਸ ਦਿਨ ਸੁਣ ਕੇ ਪੁਰਾਣ ਸਮਝਤ ਨਾ ਰੇ ਅਜਾਨ, ਕਾਲ ਤੋ ਪਹੁੰਚਿਓ ਆਨ ਕਹਾਂ ਜਹ ਭਾਜ ਰੇ। ਧਾਰਮਿਕ ਗ੍ਰੰਥਾਂ ਦੀ ਸਿੱਖਿਆ ਸਰਵਣ ਵੀ ਕੀਤੀ, ਧਾਰਮਿਕ ਗ੍ਰੰਥਾਂ ਨੂੰ ਪੜ੍ਹਿਆ ਵੀ, ਪਰ ਜਿਹੜਾ ਧਾਰਮਿਕ ਗ੍ਰੰਥਾਂ ਦੇ ਰਾਹੀਂ ਉਪਦੇਸ਼ ਸੀ ਮਾਨਵਤਾ ਦੇ ਭਲੇ ਵਾਲਾ, ਪਰਮਾਤਮਾ ਦੀ ਬੰਦਗੀ ਵਾਲਾ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਕਹਿੰਦੇ ਜੇ ਤੂੰ ਇਬਾਦਤ ਨਹੀਂ ਕੀਤੀ, ਮਾਨਵਤਾ ਦੇ ਭਲੇ ਦੀ ਵਿਚਾਰਧਾਰਾ ਤੇਰੇ ਜੀਵਨ ਵਿੱਚ ਨਹੀਂ ਆਈ, ਇੱਕ ਗੱਲ ਦਾ ਖਿਆਲ ਰੱਖੀ, ਜਦੋਂ ਕਾਲ ਨੇ ਆਉਣਾ ਹੈ, ਧਰਮਰਾਜ ਦੇ ਜਮਦੂਤ ਆਉਣਗੇ, ਜਦੋਂ ਕਾਲ ਤੇਰੇ ਸਿਰ ਤੇ ਆ ਕੇ ਉਹਨੇ ਗਲੇ ਵਿੱਚ ਫਾਹੀ ਪਾ ਲਈ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀ ਕਹਿੰਦੇ ਨੇ ਕਹਾਂ ਜਾਹਿ ਭਾਜ ਰੇ, ਕਿੱਥੇ ਭਾਜੇਗਾ? ਕਾਲ ਤੋਂ ਕੋਈ ਬਚਿਆ? ਕਾਲ ਤੋਂ ਕੋਈ ਭੱਜ ਸਕਿਆ? ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਅਸਥਿਰ ਜੋ ਮਾਨਿਓ ਦੇਹ, ਜਿਹਨੂੰ ਤੂੰ ਸਮਝਦਾ ਹੈ ਮੇਰਾ ਸਰੀਰ ਹੈ, ਮੈਂ ਹਾਂ, ਪਤਾ ਨਹੀਂ ਮੈਂ ਕਿਵੇਂ ਰਹਿਣਾ।
ਬਲਦੇਵ, ਇੱਕ ਲਾਈਵ ਫੋਟੋ।
ਸੋ ਤਾਂ ਤੇਰੋ ਹੋਏ ਹੈ ਖੇਹ।